ਬਸ ਜੀ, ਮੇਰੀ 14 ਕੁ ਸਾਲ ਦੀ, 15 14 ਸਾਲਾਂ ਦੀ ਉਮਰ ਸੀਗੀ ਤੇ ਸਾਡੇ ਘਰਦਿਆਂ ਨੇ ਵੀ, ਤਿੰਨ ਚਾਰ ਜਵਾਕਾਂ ਦਾ ਪਿਓ ਸੀਗਾ ਜਿਹਦੇ ਨਾਲ ਮੇਰੀ ਮੈਰਿਜ ਹੋਈ ਸੀ। ਮੈਂ ਵੀ ਉਹਦੇ ਪਿੱਛੇ ਜਾਣੀ ਦੀ, ਕਹਿਣ ਦਾ ਮਤਲਬ ਵੀ ਪਾਗਲ ਹੀ ਸੀ ਇੱਕ ਤਰ੍ਹਾਂ ਦੇ, ਹਨਾ। ਵੀ ਚੱਲ ਸਾਡੇ ਘਰਦਿਆਂ ਨੂੰ ਵੀ ਐਂ ਸੀਗਾ ਵੀ ਸੁੱਖ ਕਰੂਗੀ ਕੁੜੀ ਸਾਡੀ, ਵੀ ਵਿਚਾਰੀ। ਅਸੀਂ ਗੋਹਾ ਕੂੜਾ ਕਰਕੇ ਵੀ ਟਾਈਮ ਪਾਸ ਕਰਦੇ ਸੀ ਆਪਦਾ, ਤੇ ਮੇਰੀ ਮੰਮੀ ਵੀ ਗੋਹਾ ਕੂੜਾ ਕਰਦੀ ਸੀ, ਮੈਂ ਵੀ ਕਰ, ਮੇਰੇ ਪਾਪਾ ਵੀ ਕਰਦਾ ਸੀ ਵਿਚਾਰਾ। ਤਿੰਨ ਚਾਰ ਜਵਾਕਾਂ ਦਾ ਪਿਓ ਆ ਤਾਂ ਕਿੱਡੀ ਕੁ ਗੱਲ ਆ, ਹਨਾ, ਵੀ ਚੱਲ ਆਪਾਂ ਘਰੇ ਤਾਂ ਵਧੀਆ ਰਵਾਂਗੇ, ਵੀ ਗੋਹਾ ਕੂੜਾ ਤਾਂ ਗੁਲਾਮੀ ਤਾਂ ਨਾ ਕਰਨੀ ਪਊਗੀ ਲੋਕਾਂ ਦੀ। ਪਰ ਸਾਨੂੰ ਵੀ, ਮੈਨੂੰ ਇੰਨਾ ਪਤਾ ਨਹੀਂ ਸੀ ਨਾ ਵੀ ਉਹ ਬੰਦਾ ਆਪਣੇ ਨਾਲ ਐਂ ਕਰੂਗਾ। ਬਹੁਤ ਉਹਨੇ ਕੁੱਟਣਾ ਮਾਰਨਾ, ਪਹਿਲਾਂ ਵਾਲੇ ਸਹੁਰਿਆਂ ਦੇ ਆਪਦੇ ਦੇ ਮਗਰ ਲੱਗਣਾ, ਉੱਥੇ ਜਾਣਾ ਆਪਦੇ ਪਹਿਲਾਂ ਵਾਲੇ ਸਹੁਰਿਆਂ ਦੇ, ਤੇ ਉਹਨਾਂ ਨੇ ਕੋਈ ਨਾ ਕੋਈ ਗੱਲ ਚੁੱਭਵੀਂ ਕਹਿ ਦੇਣੀ। ਉਹਨੇ ਆ ਕੇ ਕਿਸੇ ਦਾ ਗੁੱਸਾ ਵੀ ਮੇਰੇ ਤੇ ਆ ਕੇ ਲਾਹ ਦਿੰਦਾ ਸੀਗਾ। ਕਦੇ ਮੈਨੂੰ ਕੁੱਟਣਾ, ਨੰਗੇ ਕਰ ਦੇਣਾ, ਬਿਲਕੁਲ ਹੀ ਕੱਪੜੇ ਲਾਹ ਦੇਣੇ ਤਨ ਤੋਂ ਮੇਰੇ, ਲੋਕਾਂ ਨੇ ਦੇਖਣਾ ਤਮਾਸ਼ਾ। ਫਿਰ ਮੈਂ ਉੱਠ ਕੇ ਕਹਿਣਾ, ਜਦੋਂ ਮੈਨੂੰ ਕੁੱਟ ਕੱਟ ਕੇ ਵਗ ਜਾਂਦਾ ਸੀ, ਮੈਂ ਕਹਿੰਦੀ ਵੀ ਤੁਸੀਂ ਕੀ ਤਮਾਸ਼ਾ ਦੇਖਦੇ ਹੋ, ਵੀ ਤੁਸੀਂ ਕਮ ਸੇ ਕਮ ਮੇਰੇ ਉੱਤੇ ਕੱਪੜਾ ਤਾਂ ਪਾ ਦਿਓ ਕੋਈ, ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਘਰੇ ਵੀ ਤਾਂ ਮਾਵਾਂ ਧੀਆਂ ਭੈਣਾਂ ਹੋਣਗੀਆਂ, ਹਨਾ, ਜੇ ਤੁਹਾਡੇ ਨਾਲ ਕੋਈ ਐਂ ਕਰੇ। ਫਿਰ ਕਿਸੇ ਨੇ ਤਰਸ ਖਾ ਲੈਣਾ, ਕਿਸੇ ਨੇ ਸੁੱਟ ਦੇਣਾ ਕੱਪੜਾ। ਫਿਰ ਉਦੋਂ ਬਾਅਦ ਮੈਂ ਪਿੰਡ ਚੱਲ ਜਾਣਾ ਆਪਦੇ। ਪਿੰਡ ਵੀ ਮੈਂ ਕੀ ਕਰਦੀ ਜਾ ਕੇ, ਉੱਥੇ ਵੀ ਵਿਚਾਰੇ ਉਹੀ ਭੁੱਖ ਤੇ ਨਾਲ ਫੇਰ ਘੁਲਣਾ ਪੈਂਦਾ ਸੀਗਾ, ਕਿਉਂਕਿ ਗਰੀਬ ਬਹੁਤ ਜ਼ਿਆਦਾ ਸੀਗੇ ਅਸੀਂ। ਵੀ ਸਾਡੇ ਘਰਦਿਆਂ ਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਸਾਡੀ ਕੁੜੀ ਨੇ ਵੀ ਘਰ ਛੱਡਤਾ, ਕਿਉਂਕਿ ਮੇਰਾ ਪਾਪਾ ਤਾਂ ਵਿਚਾਰਾ 5 'ਚ ਹੀ ਮਰ ਗਿਆ ਸੀ ਮੇਰੀ ਟੈਨਸ਼ਨ ਦੇ ਨਾਲ। 2005 'ਚ ਮਰ ਗਿਆ ਸੀ ਮੇਰਾ ਪਾਪਾ। ਉਸ ਤੋਂ ਬਾਅਦ ਮੇਰੀ ਮੰਮੀ ਵਿਚਾਰੀ ਇਕੱਲੀ ਰਹਿ ਗਈ। ਜਦੋਂ ਮੈਂ ਕਿਸੇ ਕੋਲ ਵੀ, ਉਹਨਾਂ ਦੇ ਰਿਸ਼ਤੇਦਾਰਾਂ ਕੋਲੇ ਗੱਲ ਕਰਨੀ, ਉਹਨਾਂ ਨੇ ਇਹੀ ਗੱਲ ਕਹਿੰਦੇ ਹੁੰਦੇ ਸੀਗੇ ਵੀ ਇਹਦੇ 'ਚ ਉਹ ਆਂਦੀ ਹੈਗੀ। ਆਪਾਂ ਕਿਹਾ ਚਲੋ ਹਨਾ ਵੀ ਕੋਈ ਗੱਲ ਨਹੀਂ। ਮੈਂ ਫੇਰ ਵੀ ਆਪਦੀ ਜ਼ਿੰਦਗੀ, ਕਿਉਂਕਿ ਮੇਰਾ ਮੰਮੀ ਪਾਪਾ ਗਰੀਬ ਸੀ ਨਾ, ਮੈਂ ਵੀ ਕੀ ਕਰਦੀ ਆ ਨਾ।
ਕੀ ਕੁੱਟਮਾਰ ਕੀ ਕੀ ਕਰਦਾ ਸੀ ਤੁਹਾਡੇ ਨਾਲ ਤੁਹਾਡਾ ਹਸਬੈਂਡ?
ਕੁੱਟ ਮਾਰ ਤਾਂ ਪੁੱਛੋ ਹੀ ਨਾ ਤੁਸੀਂ ਜੀ, ਗਲੇ ਤੇ ਬਹਿ ਜਾਂਦਾ ਸੀ, ਗਲ ਘੁੱਟ ਦਿੰਦਾ ਸੀ। ਇੱਕ ਵਾਰ ਤਾਂ ਮੈਨੂੰ ਮਾਰ ਹੀ ਦਿੱਤਾ ਸੀ ਜਾਨੋਂ, ਵੀ ਜਮਾਂ ਰਗਾਂ ਬਹਿ ਗਈਆਂ ਸੀਗੀਆਂ, ਰੋ ਵੀ ਨਹੀਂ ਸਕਦੀ ਸੀਗੀ। ਇੱਕ ਵਾਰ ਦੀ ਗੱਲ, ਅਸੀਂ ਰਹਿੰਦੇ ਸੀਗੇ ਕਿਰਾਏ ਤੇ, ਮੇਰੇ ਤੇ ਨਾ ਵੀ ਮਿੱਟੀ ਦਾ ਤੇਲ ਪਾਤਾ, ਮਿੱਟੀ ਦਾ ਤੇਲ ਪਾਤਾ ਤੇ ਮਕਾਨ ਮਾਲਕਾਂ ਨੇ ਸਾਨੂੰ ਘਰੋਂ ਵੀ ਰਾਤੇ ਰਾਤ ਉਹਨੇ ਸਮਾਨ ਚੁਕਾਤਾ। ਸਮਾਨ ਚੁਕਾਤਾ ਤੇ ਉਹ ਆਵਦੀ ਮੰਮੀ ਕੋਲੇ ਵੀ ਰਾਤ ਨੂੰ ਸਮਾਨ ਲੈ ਕੇ ਵਗ ਗਿਆ ਰਿਕਸ਼ੇ ਦੇ ਮਗਰ ਮਗਰ ਮੈਂ ਤੁਰੀ ਗਈ। ਉਹਦੀ ਮਾਂ ਕਹਿੰਦੀ ਵੀ ਮੈਂ ਤੈਨੂੰ ਤਾਂ ਰੱਖ ਸਕਦੀ ਹਾਂ, ਤੂੰ ਰਾਤ ਰਹਿ ਲੈ, ਵੀ ਇਹਨੂੰ ਤਾਂ ਨਹੀਂ ਮੈਂ ਰੱਖ ਸਕਦੀ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਭੈਣ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ, ਪਰ ਉਸ ਭੈਣ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਦੇਖੀਆਂ ਤੇ ਪਿੰਡੇ ਤੇ ਬਹੁਤ ਸਾਰਾ ਦੁੱਖ ਵੀ ਉਸ ਭੈਣ ਨੇ ਹੰਢਾਇਆ। ਸਾਡੇ ਨਾਲ ਕਿਰਨਾ ਬਠਿੰਡੇ ਵਾਲੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਜੀ, ਸਭ ਤੋਂ ਪਹਿਲੇ ਤਾਂ ਸਵਾਲ ਮੇਰਾ ਇਹੀ ਆ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ ਤੁਹਾਨੂੰ, ਸੋਸ਼ਲ ਮੀਡੀਆ ਤੇ ਆਉਣ ਦਾ ਕਿਵੇਂ ਸ਼ੌਕ ਪਿਆ ਤੁਹਾਨੂੰ?
ਬਸ ਬਚਪਨ ਤੋਂ ਹੀ ਸੀਗਾ ਜੀ, ਸ਼ੌਂਕ ਤਾਂ ਬਹੁਤ ਸੀਗੇ ਪਰ ਪੂਰੇ ਨਹੀਂ ਕੋਈ ਵੀ ਹੋਏ ਜੀ। ਤੇ ਬਸ ਸਾਥ ਨਹੀਂ ਦਿੱਤਾ ਕਿਸਮਤ ਨੇ।
ਜੀ।
ਜੀ, ਸਾਥ ਕਿਵੇਂ ਨਹੀਂ ਕਿਸਮਤ ਨੇ ਦਿੱਤਾ ਤੁਹਾਡਾ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਸਾਥ ਨਹੀਂ ਕਿਸਮਤ ਨੇ ਦਿੱਤਾ?
ਬਸ ਜੀ, ਮੇਰੀ 14 ਕੁ ਸਾਲ ਦੀ, 15 14 ਸਾਲਾਂ ਦੀ ਉਮਰ ਸੀਗੀ ਅਤੇ ਸਾਡੇ ਘਰਦਿਆਂ ਨੇ ਵੀ ਤਿੰਨ ਚਾਰ ਜਵਾਕਾਂ ਦਾ ਪਿਓ ਸੀਗਾ ਜਿਹਦੇ ਨਾਲ ਮੇਰੀ ਮੈਰਿਜ ਹੋਈ ਸੀ। ਉਸ ਬੰਦੇ ਨੇ ਆਪਾਂ ਨੂੰ ਵੀ ਵਿਆਹ ਤੋਂ ਲੈ ਕੇ ਬਹੁਤ ਦੁੱਖ ਦਿੱਤੇ, ਬਹੁਤ ਕੁੱਟਮਾਰ ਕੀਤੀ ਅਤੇ ਬਹੁਤ ਹੀ ਜ਼ਿਆਦਾ ਦਾਰੂ ਪੀਂਦਾ ਸੀਗਾ। ਕਦੇ ਕੋਠੇ ਤੋਂ ਸਿੱਟ ਦੇਣਾ, ਕਦੇ ਲਾਈਟ ਨਾ ਲਾਉਣਾ ਅਤੇ ਬਹੁਤ ਜ਼ਿਆਦਾ ਦੁਨੀਆ ਨੇ ਮੈਨੂੰ ਕਹਿਣਾ ਵੀ ਇਹਨੂੰ ਛੱਡ ਦੇ ਪਰੇ, ਵੀ ਤੈਨੂੰ ਕਿਹੜਾ ਹੋਰ ਬੰਦਾ ਨਹੀਂ ਮਿਲਣਾ। ਮੈਂ ਕਹਿਣਾ ਵੀ ਨਹੀਂ ਨਹੀਂ, ਵੀ ਇੱਦਾਂ ਦੀ ਨਹੀਂ ਮੈਂ ਕਰਨਾ ਗਾ। ਮੈਂ ਵੀ ਉਹਦੇ ਪਿੱਛੇ ਜਾਣੀ ਦੀ ਕਹਿਣ ਦਾ ਮਤਲਬ ਵੀ ਪਾਗਲ ਹੀ ਸੀ ਇੱਕ ਤਰ੍ਹਾਂ ਦੇ, ਹੈ ਨਾ। ਵੀ ਚੱਲ ਸਾਡੇ ਘਰਦਿਆਂ ਨੂੰ ਵੀ ਐਂ ਸੀਗਾ ਵੀ ਸੁੱਖ ਕਰੂਗੀ ਕੁੜੀ ਸਾਡੀ, ਵੀ ਵਿਚਾਰੀ ਅਸੀਂ ਗੋਹਾ ਕੂੜਾ ਕਰਕੇ ਵੀ ਟਾਈਮ ਪਾਸ ਕਰਦੇ ਸੀ ਆਪਦਾ, ਅਤੇ ਮੇਰੀ ਮੰਮੀ ਵੀ ਗੋਹਾ ਕੂੜਾ ਕਰਦੀ ਸੀ, ਮੈਂ ਵੀ ਕਰ, ਮੇਰੇ ਪਾਪਾ ਵੀ ਕਰਦਾ ਸੀ ਵਿਚਾਰਾ। ਵੀ ਚੱਲ ਵੀ ਸਾਨੂੰ ਮੈਨੂੰ ਵੀ ਲਾਲਚ ਹੋ ਗਿਆ ਵੀ ਚੱਲ ਕੋਈ ਗੱਲ ਨਹੀਂ, ਹੈ ਨਾ, ਆਪਾਂ ਵੀ ਤਿੰਨ ਚਾਰ ਜਵਾਕਾਂ ਦਾ ਪਿਓ ਆ ਤਾਂ ਕਿੱਡੀ ਕੁ ਗੱਲ ਆ, ਹੈ ਨਾ, ਵੀ ਚੱਲ ਆਪਾਂ ਘਰੇ ਤਾਂ ਵਧੀਆ ਰਵਾਂਗੇ, ਵੀ ਗੋਹਾ ਕੂੜਾ ਤਾਂ ਗੁਲਾਮੀ ਤਾਂ ਨਾ ਕਰਨੀ ਪਊਗੀ ਲੋਕਾਂ ਦੀ। ਪਰ ਸਾਨੂੰ ਵੀ ਮੈਨੂੰ ਇੰਨਾ ਪਤਾ ਨਹੀਂ ਸੀ ਨਾ ਵੀ ਉਹ ਬੰਦਾ ਆਪਣੇ ਨਾਲ ਐਂ ਕਰੂਗਾ। ਉਹਨੇ ਵੀ ਜਦੋਂ ਵਿਆਹ ਤੋਂ ਬਾਅਦ ਹੀ ਆਪਾਂ ਨੂੰ ਕੁੱਟਮਾਰ ਕਰਨੀ ਸਟਾਰਟਿੰਗ ਕਰਤੀ ਸੀਗੀ ਉਹਨਾਂ ਨੇ। ਬਹੁਤ ਉਹਨੇ ਕੁੱਟਣਾ ਮਾਰਨਾ, ਪਹਿਲਾਂ ਵਾਲੇ ਸਹੁਰਿਆਂ ਦੇ ਆਪਦੇ ਦੇ ਮਗਰ ਲੱਗਣਾ, ਉੱਥੇ ਜਾਣਾ ਆਪਦੇ ਪਹਿਲਾਂ ਵਾਲੇ ਸਹੁਰਿਆਂ ਦੇ, ਅਤੇ ਉਹਨਾਂ ਨੇ ਕੋਈ ਨਾ ਕੋਈ ਗੱਲ ਚੁੱਭਵੀਂ ਕਹਿ ਦੇਣੀ। ਉਹਨੇ ਆ ਕੇ ਕਿਸੇ ਦਾ ਗੁੱਸਾ ਵੀ ਮੇਰੇ 'ਤੇ ਆ ਕੇ ਲਾਹ ਦਿੰਦਾ ਸੀਗਾ। ਦੋ ਤਿੰਨ ਵਾਰੀ ਉਹਨੇ ਮੇਰੀ ਬਾਂਹ 'ਤੇ ਵੀ ਡਾਂਗ ਮਾਰੀ, ਮੇਰੀ ਬਾਂਹ ਤੋੜੀ ਹੋਈ ਆ, ਬਾਂਹ ਮੇਰੀ ਟੁੱਟੀ ਹੋਈ ਆ, ਦੋ ਤਿੰਨ ਵਾਰੀ ਟੁੱਟੀ ਹੋਈ ਆ ਇੱਕੇ ਥਾਂ ਤੋਂ। ਅਤੇ ਉਹ ਤੋਂ ਬਾਅਦ ਵੀ ਕਦੇ ਮੈਨੂੰ ਕੁੱਟਣਾ, ਨੰਗੇ ਕਰ ਦੇਣਾ, ਬਿਲਕੁਲ ਹੀ ਕੱਪੜੇ ਲਾਹ ਦੇਣੇ ਤਨ ਤੋਂ ਮੇਰੇ, ਲੋਕਾਂ ਨੇ ਦੇਖਣਾ ਤਮਾਸ਼ਾ। ਫਿਰ ਮੈਂ ਉੱਠ ਕੇ ਕਹਿਣਾ, ਜਦੋਂ ਮੈਨੂੰ ਕੁੱਟ ਕੱਟ ਕੇ ਵਗ ਜਾਂਦਾ ਸੀ, ਮੈਂ ਕਹਿੰਦੀ ਵੀ ਤੁਸੀਂ ਕੀ ਤਮਾਸ਼ਾ ਦੇਖਦੇ ਹੋ, ਵੀ ਤੁਸੀਂ ਕਮ ਸੇ ਕਮ ਮੇਰੇ ਉੱਤੇ ਕੱਪੜਾ ਤਾਂ ਪਾ ਦਿਓ ਕੋਈ, ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਵੀ ਤੁਹਾਡੇ ਘਰੇ ਵੀ ਤਾਂ ਮਾਵਾਂ ਧੀਆਂ ਭੈਣਾਂ ਹੋਣਗੀਆਂ, ਹੈ ਨਾ, ਜੇ ਤੁਹਾਡੇ ਨਾਲ ਕੋਈ ਐਂ ਕਰੇ। ਫਿਰ ਕਿਸੇ ਨੇ ਤਰਸ ਖਾ ਲੈਣਾ, ਕਿਸੇ ਨੇ ਸੁੱਟ ਦੇਣਾ ਕੱਪੜਾ। ਫਿਰ ਉਹ ਤੋਂ ਬਾਅਦ ਮੈਂ ਪਿੰਡ ਚੱਲ ਜਾਣਾ ਆਪਦੇ ਪਿੰਡ ਵੀ ਮੈਂ ਕੀ ਕਰਦੀ ਜਾ ਕੇ, ਉੱਥੇ ਵੀ ਵਿਚਾਰੇ ਉਹੀ ਭੁੱਖ ਤੇ ਨਾਲ ਫਿਰ ਘੁਲਣਾ ਪੈਂਦਾ ਸੀਗਾ, ਕਿਉਂਕਿ ਗਰੀਬ ਬਹੁਤ ਜ਼ਿਆਦਾ ਸੀਗੇ ਅਸੀਂ। ਅਤੇ ਉਦੋਂ ਬਾਅਦ ਬਸ ਵੀ ਐਂ ਕਰਦੇ ਕਰਾਉਂਦੇ ਵੀ ਚਲੋ ਬੇਟਾ ਹੋ ਗਿਆ ਵਿਚਾਰਾ। ਅਤੇ ਮੇਰਾ ਬੇਟਾ ਸੀਗਾ ਉਦੋਂ 5 ਕੁ ਸਾਲ ਦਾ, ਜਦੋਂ ਆਪਾਂ ਵੀ ਛੱਡਤਾ ਸੀ ਘਰ, ਘਰੇ ਜਨਾਨੀ ਲਿਆਇਆ ਸੀ ਹੋਰ ਉਹ। ਅਤੇ ਉਦੋਂ ਬਾਅਦ ਫਿਰ ਆਪਾਂ ਕਿਹਾ ਵੀ ਚਲੋ ਠੀਕ ਆ ਭਾਈ, ਵੀ ਸਾਡੇ ਘਰਦਿਆਂ ਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਸਾਡੀ ਕੁੜੀ ਨੇ ਵੀ ਘਰ ਛੱਡਤਾ, ਕਿਉਂਕਿ ਮੇਰਾ ਪਾਪਾ ਤਾਂ ਵਿਚਾਰਾ 5 'ਚ ਹੀ ਮਰ ਗਿਆ ਸੀ ਮੇਰੀ ਟੈਨਸ਼ਨ ਦੇ ਨਾਲ, 2005 'ਚ ਮਰ ਗਿਆ ਸੀ ਮੇਰਾ ਪਾਪਾ। ਉਹ ਤੋਂ ਬਾਅਦ ਮੇਰੀ ਮੰਮੀ ਵਿਚਾਰੀ ਇਕੱਲੀ ਰਹਿ ਗਈ, ਉਹ ਵੀ ਐਂ ਲੋਕਾਂ ਦੇ ਚੁੱਲ੍ਹਿਆਂ 'ਤੇ ਪਲਦੀ ਸੀਗੀ, ਕਦੇ ਕਿਤੋਂ ਵਿਚਾਰੀ ਨੇ ਰੋਟੀ ਪਾਣੀ ਖਾਣਾ, ਕਦੇ ਕਿੱਥੇ। ਭਰਾ ਸੀ ਵਿਚਾਰੇ ਮੇਰੇ, ਉਹ ਵੀ ਆਪਦੇ ਗਰੀਬ ਸੀਗੇ, ਉਹ ਵੀ ਵਿਚਾਰੇ ਕਦੇ ਕਿਤੇ ਪਿੰਡ 'ਚ ਰਹਿਣਾ, ਕਦੇ ਕਿੱਥੇ ਰਹਿਣਾ, ਉੱਥੇ ਰਹਿ ਕੇ ਆਪਦਾ ਵੀ ਟਾਈਮ ਪਾਸ ਕਰਦੇ ਸੀਗੇ ਆਪਦਾ। ਆਪਾਂ ਉਹਨਾਂ ਨੂੰ ਦੁੱਖ ਨਹੀਂ ਨਾ ਦੇ ਸਕਦੇ ਸੀਗੇ, ਹੈ ਨਾ ਵੀ।
ਜੀ, ਛੋਟੀ ਜਿਹੀ ਉਮਰ ਦੇ ਵਿੱਚ ਤੁਹਾਡਾ ਤੁਹਾਡੇ ਘਰਦਿਆਂ ਨੇ ਵਿਆਹ ਕਰ ਦਿੱਤਾ, ਉਸ ਟਾਈਮ ਤੁਹਾਡੇ ਮਨ ਤੇ ਕੀ ਬੀਤ ਰਹੀ ਸੀ? ਗਰੀਬੀ ਕਰਕੇ ਤੁਸੀਂ ਵਿਆਹ ਇੰਨੀ ਜਲਦੀ ਕਰਵਾ ਲਿਆ ਸੀਗਾ ਜਾਂ ਵੈਸੇ?
ਬਸ ਆਈਂ ਹਾਂ, ਗਰੀਬੀ ਸੀਗੀ ਘਰ ਦੀ ਜੀ, ਗੋਹਾ ਕੂੜਾ ਕਰਦੇ ਸੀ ਨਾ ਪਿੰਡ 'ਚ, ਤੇ ਮੇਰੇ ਪਾਪੇ ਨੂੰ ਵਿਚਾਰੇ ਨੂੰ ਐਂ ਹੋ ਗਿਆ ਚਲੋ ਵੀ ਹਨਾ ਵੀ ਵਧੀਆ ਚਲੋ ਸ਼ਹਿਰ 'ਚ ਰਹੂਗੀ ਕੁੜੀ, ਵੀ ਸੁੱਖ ਕਰੂਗੀ ਵਿਚਾਰੀ ਹਨਾ, ਵੀ ਚੱਲ ਸਾਡੇ ਪਿੰਡ ਦਾ ਹੀ ਜਮਾਈ ਸੀਗਾ ਉਹ, ਪ੍ਰਾਹੁਣਾ ਸੀ ਸਾਡੇ ਪਿੰਡ ਦਾ ਉਹ, ਵੀ ਚੱਲ ਪਾਪੇ ਨੇ ਵੀ ਸੋਚ ਲਿਆ। ਪਰ ਸਾਨੂੰ ਐਂ ਨਹੀਂ ਪਤਾ ਸੀਗਾ ਵੀ ਇਹਨਾਂ ਦੇ ਪਹਿਲਾਂ ਇੰਨੇ ਬੱਚੇ ਆ ਹਨਾ, ਤੇ ਵੀ ਇੰਨੀਆਂ ਇਹਦੀਆਂ ਮੈਰਿਜਾਂ ਹੋਈਆਂ ਵਾਂ, ਤੇ ਐਂ ਨਹੀਂ ਪਤਾ ਸੀ ਨਾ, ਉਹ ਸਾਨੂੰ ਬਾਅਦ 'ਚ ਪਤਾ ਲੱਗਿਆ, ਉੱਥੋਂ ਆਂਢ ਗੁਆਂਢ ਦੱਸਦਾ ਰਿਹਾ ਸਾਨੂੰ। ਹਾਂਜੀ।
ਤੇ ਲੋਕ ਕੀ ਕਹਿੰਦੇ ਸੀ ਤੁਹਾਨੂੰ ਜਾਂ ਤੁਹਾਡੇ ਮੰਮੀ ਡੈਡੀ ਨੂੰ ਕਿ ਤਿੰਨ ਚਾਰ ਬੱਚਿਆਂ ਦਾ ਪੇ ਆ, ਤੁਹਾਡੀ ਮੈਰਿਜ ਹੋ ਗਈ ਉਸ ਦੇ ਨਾਲ, ਆਂਢ ਗੁਆਂਢ ਜਾਂ ਰਿਸ਼ਤੇਦਾਰ ਤੁਹਾਡੇ ਕੀ ਕਹਿੰਦੇ ਸੀ ਤੁਹਾਨੂੰ?
ਨਹੀਂ, ਸਾਡੇ ਰਿਸ਼ਤੇਦਾਰ ਕਹਿੰਦੇ ਵੀ ਅਸੀਂ ਕੋਈ ਨਹੀਂ ਤੁਹਾਡੇ ਨਾਲ ਵੀ ਨਾਤਾ ਨਹੀਂ ਰੱਖਣਾ ਹਨਾ, ਵੀ ਤੁਸੀਂ ਕੁਛ ਵੀ ਨਹੀਂ ਦੇਖਿਆ, ਤੇ ਬਾਕੀ ਨਹੀਂ ਸਾਥ ਦਿੰਦੇ ਸੀਗੇ ਹਨਾ ਰਿਸ਼ਤੇਦਾਰ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰਿਸ਼ਤੇਦਾਰਾਂ ਤਾਂ ਕਰਕੇ।
ਤੇ ਤੁਹਾਡੇ ਹਸਬੈਂਡ ਕਿਉਂ ਕੁੱਟਮਾਰ ਕਿਉਂ ਤੁਹਾਡੇ ਨਾਲ ਕਰਦੇ ਸੀ? ਪਹਿਲੀ ਰਾਤ ਜਿਸ ਤਰ੍ਹਾਂ ਤੁਸੀਂ ਆਫ ਕੈਮਰਾ ਵੀ ਦੱਸ ਰਹੇ ਸੀਗੇ ਕਿ ਤੁਹਾਨੂੰ ਇੱਕ ਲੱਤ ਤੇ ਖੜਾਈ ਰੱਖਿਆ, ਕੀ ਸੀ ਸਾਰਾ ਉਹ ਮੈਟਰ ਦੱਸੋ ਜਰਾ।
ਉਹ ਬਸ ਆਈਂ ਹੋਊਗਾ ਸ਼ਾਇਦ ਵੀ ਮੈਂ ਬਹੁਤ ਵੱਡੀ ਹਨਾ ਕੋਈ ਗਲਤੀ ਕਰਤੀ ਹੋਊਗੀ ਉਹਦੇ ਨਾਲ ਵਿਆਹ ਕਰਵਾ ਕੇ, ਤੇ ਕੋਈ ਮੇਰੇ ਤੋਂ ਗਲਤੀ ਹੋਈ ਹੋਣੀ ਆ, ਆਪਾਂ ਇਸ ਗੱਲ ਨੂੰ ਉਹ ਕਰਦੇ ਹਾਂ, ਪਰ ਮੈਨੂੰ ਨਹੀਂ ਪਤਾ ਹਨਾ ਵੀ ਕਿਉਂ। ਮੈਂ ਸਵੇਰੇ ਦੱਸਿਆ ਮੇਰੀ ਸੱਸ ਨੂੰ, ਤੇ ਮੇਰੀ ਸੱਸ ਕਹਿੰਦੀ ਨਹੀਂ, ਕਹਿੰਦੀ ਇਹਦੇ 'ਚ ਤਾਂ ਕਹਿੰਦੀ ਵੀ ਉਹ ਆ ਜਾਂਦੀ ਹੈ ਕਦੇ ਕਦੇ, ਵੀ ਜਿਹੜੀ ਪਹਿਲਾਂ ਵਾਲੀ ਕੁੜੀ ਮਰੀ ਆ ਨਾ, ਵੀ ਸਾਡੀ ਬਹੂ, ਵੀ ਚੱਲ ਕੋਈ ਨਾ, ਕਹਿੰਦੀ ਵੀ ਹੌਲੀ ਹੌਲੀ ਕਹਿੰਦੀ ਤੁਹਾਡੇ ਪਿੰਡ ਵਾਲੀ ਜਿਹੜੀ ਕੁੜੀ ਮਰੀ ਆ ਵੀ ਉਹਦੀ ਕਸਰ ਕੁਸਰ ਹੁੰਦੀ ਹੈ ਇਹਨੂੰ। ਤੇ ਬਾਅਦ 'ਚ ਮੈਨੂੰ ਇਹਨਾਂ ਗੱਲਾਂ 'ਚ ਹੀ ਰੱਖਿਆ ਉਹਨਾਂ ਨੇ, ਜਦੋਂ ਵੀ ਮੈਨੂੰ ਕੁੱਟਣਾ ਉਹਨੇ, ਵੀ ਜਦੋਂ ਮੈਂ ਕਿਸੇ ਕੋਲ ਵੀ ਉਹਨਾਂ ਦੇ ਰਿਸ਼ਤੇਦਾਰਾਂ ਕੋਲੇ ਗੱਲ ਕਰਨੀ, ਉਹਨਾਂ ਨੇ ਇਹੀ ਗੱਲ ਕਹਿੰਦੇ ਹੁੰਦੇ ਸੀਗੇ ਵੀ ਇਹਦੇ 'ਚ ਉਹ ਆਉਂਦੀ ਹੈਗੀ। ਆਪਾਂ ਕਿਹਾ ਚਲੋ ਹਨਾ ਵੀ ਕੋਈ ਗੱਲ ਨਹੀਂ, ਮੈਂ ਫੇਰ ਵੀ ਆਪਦੀ ਜ਼ਿੰਦਗੀ, ਕਿਉਂਕਿ ਮੇਰਾ ਮੰਮੀ ਪਾਪਾ ਗਰੀਬ ਸੀ ਨਾ, ਮੈਂ ਵੀ ਕੀ ਕਰਦੀ ਆ ਨਾ, ਤਾਂ ਕਰਕੇ ਜੀ।
ਕੀ ਕੁੱਟਮਾਰ ਕੀ ਕੀ ਕਰਦਾ ਸੀ ਤੁਹਾਡੇ ਨਾਲ ਤੁਹਾਡਾ ਹਸਬੈਂਡ?
ਕੁੱਟ ਮਾਰ ਤਾਂ ਪੁੱਛੋ ਹੀ ਨਾ ਤੁਸੀਂ ਜੀ, ਗਲੇ 'ਤੇ ਬਹਿ ਜਾਂਦਾ ਸੀ, ਗਲ ਘੁੱਟ ਦਿੰਦਾ ਸੀ। ਇੱਕ ਵਾਰ ਤਾਂ ਮੈਨੂੰ ਮਾਰ ਹੀ ਦਿੱਤਾ ਸੀ ਜਾਨੋਂ, ਵੀ ਜਮਾਂ ਰਗਾਂ ਬਹਿ ਗਈਆਂ ਸੀਗੀਆਂ, ਰੋ ਵੀ ਨਹੀਂ ਸਕਦੀ ਸੀਗੀ। ਇੱਕ ਵਾਰ ਦੀ ਗੱਲ, ਅਸੀਂ ਰਹਿੰਦੇ ਸੀਗੇ ਕਿਰਾਏ 'ਤੇ, ਮੇਰੇ 'ਤੇ ਨਾ ਵੀ ਮਿੱਟੀ ਦਾ ਤੇਲ ਪਾਤਾ, ਮਿੱਟੀ ਦਾ ਤੇਲ ਪਾਤਾ ਅਤੇ ਮਕਾਨ ਮਾਲਕਾਂ ਨੇ ਸਾਨੂੰ ਘਰੋਂ ਵੀ ਰਾਤੇ ਰਾਤ ਉਹਨੇ ਸਮਾਨ ਚੁਕਾਤਾ। ਸਮਾਨ ਚੁਕਾਤਾ ਅਤੇ ਉਹ ਆਪਦੀ ਮੰਮੀ ਕੋਲੇ ਵੀ ਰਾਤ ਨੂੰ ਸਮਾਨ ਲੈ ਕੇ ਵਗ ਗਿਆ, ਰਿਕਸ਼ੇ ਦੇ ਮਗਰ ਮਗਰ ਮੈਂ ਤੁਰੀ ਗਈ। ਉਹਦੀ ਮਾਂ ਕਹਿੰਦੀ ਵੀ ਮੈਂ ਤੈਨੂੰ ਤਾਂ ਰੱਖ ਸਕਦੀ ਹਾਂ, ਤੂੰ ਰਾਤ ਰਹਿ ਲੈ, ਵੀ ਇਹਨੂੰ ਤਾਂ ਨਹੀਂ ਮੈਂ ਰੱਖ ਸਕਦੀ। ਉਦੋਂ ਬਾਅਦ ਵੀ ਉਹਨਾਂ ਦੀ ਕੋਈ ਜਾਣ ਪਛਾਣ ਦੇ ਨਾ ਭਾਠ, ਜਿਹੜੇ ਭਾਠ ਨਹੀਂ ਹੁੰਦੇ, ਜਿਹੜੇ ਮੱਝਾਂ ਗਾਵਾਂ ਤੰਬੂ ਵਾਲੇ ਹੁੰਦੇ ਆ ਜਿਹੜੇ, ਉਹ ਉਹਨਾਂ ਨੂੰ ਜਾਣਦੇ ਸੀਗੇ ਅਤੇ ਮੈਂ ਵੀ ਉਹਨਾਂ ਨੂੰ ਮਾੜਾ ਮੋਟਾ ਵੀ ਉਹਨਾਂ ਦੇ ਕਰਕੇ ਜਾਣਦੀ ਸੀ, ਮੇਰੇ ਸਹੁਰਿਆਂ ਕਰਕੇ। ਫਿਰ ਮੈਂ ਉਹਨਾਂ ਕੋਲੇ ਰਾਤ ਨੂੰ ਗਈ 2 ਵਜੇ, ਮੈਂ ਕਿਹਾ ਵੀ ਐਂ ਕਰਕੇ ਨਾ ਵੀ ਮੈਂ ਤੁਹਾਡੇ ਕੋਲੇ ਰਾਤ ਕੱਟਣੀ ਆ। ਉਹ ਕਹਿੰਦੇ ਵੀ ਸਾਡੇ ਤਾਂ ਵੀ ਮੰਜਾ ਤਾਂ ਹੈ ਨਹੀਂ। ਉਹਨਾਂ ਦੀ ਕੁੜੀ ਸੀਗੀ ਇੱਕ ਪਾਗਲ, ਪਾਗਲ ਸੀਗੀ ਕੁੜੀ, ਤੇ ਉਹ ਕਹਿੰਦੇ ਵੀ ਤੂੰ ਇਹਦੇ ਨਾਲ ਪੈ ਸਕਦੀ ਆ ਤਾਂ ਵੀ ਪੈ ਜਾ। ਫਿਰ ਮੈਂ ਆਪਦਾ ਇਹ ਬੱਚਾ ਲੈ ਕੇ ਵੀ ਉਹ ਕੁੜੀ ਦੇ ਨਾਲ ਮੈਂ ਸਾਰੀ ਰਾਤ ਪਈ ਰਹੀ। ਉਹਨੇ ਮੈਨੂੰ ਮੂਤ ਮੂਤ ਕੇ ਸਾਰੀ ਰਾਤ, ਵਾਹਵਾ ਸੀ ਉਮਰ ਦੀ ਕੁੜੀ, ਤੇ ਭਿਉਂ ਤਾ ਉਹਨੇ ਮੈਨੂੰ। ਫਿਰ ਉੱਥੋਂ ਮੇਰਾ ਪਾਪਾ ਵਿਚਾਰਾ ਸਵੇਰੇ ਮੈਨੂੰ ਭਾਲ ਭੂਲ ਕਰਕੇ ਵਿਚਾਰਾ ਫਿਰ ਮੈਨੂੰ ਪਿੰਡ ਲੈ ਕੇ ਗਿਆ ਉਹ। ਮੈਂ ਫਿਰ ਵੀ ਪਿੰਡੋਂ ਭੱਜੇ ਆਉਣਾ, 5 ਰੁਪਏ ਲੱਗਦੇ ਸੀਗੇ ਬੱਸ 'ਤੇ।
ਤੇ ਮੈਂ ਫੇਰ ਵੀ ਮੈਂ ਕਿਹਾ ਨਹੀਂ ਮੇਰਾ ਬੰਦਾ, ਮੈਂ ਕਿਹਾ ਨਹੀਂ ਮੈਂ ਨਹੀਂ ਛੱਡਦੀ ਉਹਨੂੰ, ਮੈਂ ਕਿਹਾ ਵੀ ਮੇਰਾ ਬੰਦਾ ਹੈਗਾ ਉਹ। ਤੇ ਉਹਨੇ ਫੇਰ ਵੀ ਆਪਣੀ ਕਦਰ ਨਹੀਂ ਪਾਈ। ਫਿਰ ਆਪਾਂ ਛੁਟਕਾਰਾ ਹੀ ਲੈ ਲਿਆ ਉਹਦੇ ਤੋਂ। ਫਿਰ ਉਹ ਘਰੇ ਜਨਾਨੀ ਲਿਆਇਆ ਤੇ ਆਪਾਂ ਵੀ ਫਿਰ ਚੁੱਪ ਕਰਕੇ ਵੀ ਉਹਦੇ ਘਰੋਂ ਆ ਗਏ। ਉਦੋਂ ਬਾਅਦ ਆਪਾਂ ਰਹੇ ਹਾਂ ਕਿਰਾਏ 'ਤੇ। ਫਿਰ ਮੈਂ ਘਰਾਂ 'ਚ ਕੰਮ ਕੀਤਾ, ਬਹੁਤ ਚਿਰ ਮੈਂ ਕੰਮ ਕੀਤਾ। ਪੈਸੇ ਪੂਸੇ ਤਾਂ ਉਹ ਦਿੰਦੇ ਨਹੀਂ ਸੀਗੇ ਮੈਨੂੰ, ਸਿਰਫ ਰੋਟੀ ਦਿੰਦੇ ਸੀ ਮਾਂ ਪੁੱਤਾਂ ਨੂੰ ਸਾਨੂੰ। ਤੇ ਅਸੀਂ ਕਿਸੇ ਦੇ ਕੋਲੇ ਰਹਿ ਰਹੇ ਸੀ ਵੀ ਜਿਵੇਂ ਕੋਈ ਕੁੜੀ ਕਿਰਾਏ 'ਤੇ ਰਹਿੰਦੀ ਸੀ, ਉਹ ਆਪਣੇ ਨਾ ਮਾੜੀ ਮੋਟੀ ਵੀ ਅੰਗਲੀ ਸੰਗਲੀ 'ਚ ਰਿਸ਼ਤੇਦਾਰੀ 'ਚੋਂ ਪੈਂਦੀ ਸੀ ਵਿਚਾਰੀ, ਤੇ ਉਹਦੇ ਕੋਲੇ ਰਹਿੰਦੇ ਸੀਗੇ। ਮੈਂ ਸਵੇਰੇ ਮਿਸਤਰੀ ਨਾਲ ਦਿਹਾੜੀ ਜਾਣਾ, ਮੁੰਡਾ ਵਿਚਾਰਾ ਮੇਰਾ, ਮੁੰਡੇ ਨੂੰ ਮੈਂ ਕਹਿ ਜਾਣਾ ਸਾਡੇ ਆਂਢੀ ਗੁਆਂਢੀਆਂ ਨੂੰ ਵੀ ਤੁਸੀਂ ਇਹਨੂੰ, ਸਾਡੇ ਪ੍ਰਵਾਸੀ ਮਜ਼ਦੂਰ ਰਹਿੰਦੇ ਸੀਗੇ, ਉਹ ਮੱਛੀ ਮੁੱਛੀ ਚੌਲ ਚੂਲ ਬਣਾਉਂਦੇ, ਇਹਨੂੰ ਵਿਚਾਰੇ ਨੂੰ ਖਵਾਉਂਦੇ। ਇਹਨੂੰ ਕਿੱਥੇ ਖਾਣੀ ਆਉਂਦੀ ਸੀ, ਵਿਚਾਰਾ ਛੋਟਾ ਸੀਗਾ, 5 ਕੁ ਸਾਲ ਦਾ ਇਹ। ਤੇ ਮੈਂ ਉੱਥੇ ਮਿਸਤਰੀਆਂ ਨਾਲ ਦਿਹਾੜੀ ਜਾਣਾ, ਮੈਨੂੰ ਉਹਨਾਂ ਨੇ ਜੇ ਕੋਈ ਬਚ ਜਾਂਦੀ, ਮੈਨੂੰ ਕਹਿ ਦਿੰਦੇ ਵੀ ਤੂੰ ਐਂ ਸਾਈਡ 'ਤੇ ਕਾਹਤੋਂ ਬਹਿੰਦੀ ਆ ਕਿਰਨਾ। ਜਦੋਂ ਅੱਧੀ ਛੁੱਟੀ ਹੁੰਦੀ ਸੀਗੀ 1 ਵਜੇ, ਕਹਿੰਦੇ ਵੀ ਤੂੰ ਸਾਈਡ 'ਤੇ ਕਿਉਂ ਬਹਿੰਦੀ ਆ।
ਜੀ।
ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਵੀ ਮੇਰੇ ਕੋਲੇ ਰੋਟੀ ਹੈ ਨਹੀਂ ਖਾਣ ਨੂੰ।
ਫਿਰ ਉਸ ਟਾਈਮ ਦੇ ਹਾਲਾਤ ਕਿਹੋ ਜਿਹੇ ਤੇ ਤੁਹਾਡੇ, ਜਿਸ ਤਰ੍ਹਾਂ ਤੁਸੀਂ ਦੱਸਦੇ ਵੀ ਕਿ ਦਿਹਾੜੀਆਂ ਕੀਤੀਆਂ, ਘਰ ਦਾ ਗੁਜ਼ਾਰਾ ਹੋ ਜਾਂਦਾ ਦਿਹਾੜੀਆਂ ਲਾ ਕੇ? ਇੱਕ ਪਾਸੇ ਹਸਬੈਂਡ ਸਾਥ ਨਹੀਂ ਦੇ ਰਿਹਾ ਸੀ ਤੁਹਾਡਾ, ਦੂਸਰੇ ਪਾਸੇ ਬੱਚਾ ਛੋਟਾ ਸੀਗਾ।
ਨਾ ਨਾ ਜੀ, ਕਿਸੇ ਨੇ ਆਪਣਾ
ਜੀ। ਉਹ ਟਾਈਮ ਹੰਢਾਣਾ ਤੁਹਾਨੂੰ ਕਿੰਨਾ ਕੁ ਔਖਾ ਲੱਗਿਆ ਤੁਹਾਨੂੰ ਉਸ ਟਾਈਮ?
ਬਹੁਤ ਔਖਾ ਸੀਗਾ ਜੀ, ਬਹੁਤ ਜ਼ਿਆਦਾ। ਜਿਹਨੇ ਆਉਣਾ ਉਹਨੇ ਹੀ ਕੁੱਟ ਜਾਣਾ। ਜਿਵੇਂ ਆਹ ਚਿੱਟੇ ਚੁੱਟੇ ਵਾਲੀਆਂ ਬੁੜੀਆਂ ਸੀਗੀਆਂ, ਇਹ ਥੱਪੜ ਥੁੱਪੜ ਮਾਰ ਜਾਂਦੀਆਂ ਸੀ ਮੈਨੂੰ, ਕੁੱਟ ਮਾਰ ਕਰ ਜਾਂਦੀਆਂ ਸੀ। ਤੇ ਮੈਂ ਬਸ ਕਹਿਣ ਦਾ ਮਤਲਬ ਵੀ ਆਪਾਂ ਕਿਸੇ ਅੱਗੇ ਉਹ ਨਹੀਂ ਕੀਤਾ, ਉਹਦਾ ਬੱਚਾ ਪਾਲ ਲਿਆ, ਆਪਾਂ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਵੀ ਜਿਹਦੇ 'ਚ ਆਪਾਂ ਨੂੰ ਫਿਰ ਉਦੋਂ ਬਾਅਦ ਆਪਣੀ ਜ਼ਿੰਦਗੀ 'ਚ ਇੱਕ ਇਹੋ ਜਿਹਾ ਸ਼ਖਸ ਆਉਂਦਾ, ਉਹ ਰੱਬ ਦਾ ਰੂਪ ਆ ਵਿਚਾਰਾ, ਉਹ ਬੜੀ ਮੇਰੀ ਸਪੋਰਟ ਕਰਦਾ ਬਹੁਤ, ਉਹਨੇ ਮੈਨੂੰ ਖੁਸ਼ ਰੱਖਦਾ, ਉਹ ਸਪੋਰਟ ਮੇਰੀ ਪੂਰੀ ਕਰਦਾ ਉਹ ਬੰਦਾ।
ਜੀ।
ਆਪਾਂ ਉਹਦਾ ਦੇਣ ਨਹੀਂ ਦੇ ਸਕਦੇ ਕਦੇ ਵੀ ਜ਼ਿੰਦਗੀ ਦੇ ਵਿੱਚ।
ਜੀ। ਜਦੋਂ ਤੁਹਾਡੇ ਹਸਬੈਂਡ ਨੇ ਤੁਹਾਨੂੰ ਧੱਕਾ ਦੇ ਦਿੱਤਾ ਸੀ, ਬੱਚਾ ਤੁਹਾਡੇ ਹੋਣ ਵਾਲਾ ਸੀ, ਬੱਚਾ ਤੁਹਾਡਾ ਠੀਕ ਸੀ ਉਸ ਟਾਈਮ?
ਹਾਂਜੀ। ਹਾਂ ਹਾਂ ਹਾਂ, ਵਧੀਆ ਵਧੀਆ, ਉਹ ਪਰਮਾਤਮਾ ਦੀ ਹੈ ਨਾ ਕਿਰਪਾ ਸੀਗੀ। ਹਾਂਜੀ। ਤੇ ਉਦੋਂ ਬਾਅਦ ਵੀ ਆਪਣੇ ਬੱਚਾ ਹੋਣ ਵਾਲਾ ਸੀਗਾ ਤੇ ਇਹ ਆਉਂਦਾ ਮੇਰੇ ਘਰ ਵਾਲਾ, ਇਹਨੇ ਆ ਕੇ ਵੀ ਦਾਰੂ ਪੀਤੀ ਸੀਗੀ ਤੇ ਉਹਨੂੰ ਬੱਚੇ ਬੁੱਚਿਆਂ ਦਾ ਨਹੀਂ ਸੀਗਾ ਹੈ ਨਾ ਵੀ ਬੱਚੇ ਨਾ ਹੋਣ, ਕਿਉਂਕਿ ਉਹਦੇ ਬੱਚੇ ਤਾਂ ਪਹਿਲਾਂ ਸੀਗੇ ਨਾ, ਬੱਚੇ ਬੁੱਚਿਆਂ ਦਾ ਮਤਲਬ ਹੀ ਨਹੀਂ ਸੀਗਾ ਉਹਨੂੰ ਇਹਨਾਂ ਚੀਜ਼ਾਂ ਦਾ। ਤੇ ਉਹਨੇ ਮੈਨੂੰ ਵੀ ਕੋਠੇ ਤੋਂ ਧੱਕਾ ਮਾਰਿਆ।
ਜੀ।
ਜਦੋਂ ਕੋਠੇ ਤੋਂ ਧੱਕਾ ਮਾਰਿਆ ਤੇ ਉਹ ਧੱਕਾ ਮਾਰ ਕੇ ਚੱਲ ਗਏ ਉਹ।
ਜੀ।
ਉਦੋਂ ਬਾਅਦ 'ਚ ਵੀ ਮੇਰਾ ਦਿਓਰ ਆਉਂਦਾ ਵਿਚਾਰਾ, ਵੀ ਉਹਨੇ ਮੈਨੂੰ ਪੌੜੀ ਲਾ ਕੇ ਡੈਂਪ ਦੇ ਵਿੱਚੋਂ ਕੱਢਿਆ ਹੈ ਨਾ, ਪਲਾਟ 'ਚੋਂ।
ਮੈਨੂੰ ਸ਼ਾਇਦ ਪੰਜਵਾਂ ਛੇਵਾਂ ਮਹੀਨਾ ਸੀਗਾ। ਹਾਂਜੀ। ਅਤੇ ਉਦੋਂ ਬਾਅਦ 'ਚ ਫਿਰ ਮੇਰੀ ਨਣਦ ਆਉਂਦੀ, ਸੱਚ ਵਿਆਹ ਤੋਂ ਬਾਅਦ ਮੇਰੀ ਨਣਦ ਆਉਂਦੀ ਹੈ ਥੋੜ੍ਹੇ ਦਿਨਾਂ ਬਾਅਦ ਦੇਖਣ ਵਾਸਤੇ ਵੀ ਮੇਰੇ ਭਰਾ ਦਾ ਵੀ ਇੱਕ ਹੋਰ ਵਿਆਹ ਹੋ ਗਿਆ ਵੀ ਚਲੋ ਹੈ ਨਾ। ਅਤੇ ਉਹ ਆਉਂਦੀ ਆ ਸੰਗਰੂਰ ਤੋਂ, ਅਤੇ ਉਹਨੂੰ ਨਾ ਮੇਰੀ ਸੱਸ ਨੇ ਕਿਹਾ ਵੀ, ਕਹਿੰਦੀ ਵੀ ਪਾਣੀ ਫੜਾ ਦੇ, ਮੈਨੂੰ ਕਿਹਾ ਵੀ ਪਾਣੀ ਦੇ ਦੇ। ਮੈਂ ਉਹਨਾਂ ਨੂੰ ਪਾਣੀ ਦੇਣ ਗਈ ਨਾ, ਅਤੇ ਉਹਨੇ ਜਦੋਂ ਮੇਰੇ ਹੱਥ ਦੇਖੇ ਅਤੇ ਉਹਨੇ ਨਾ ਵੀ ਗਲਾਸ ਮਾਰਿਆ ਚਲਾ ਕੇ, ਅਤੇ ਆਪਦੀ ਮੈਨੂੰ ਤਾਂ ਕੁਛ ਨਹੀਂ ਵੈਸੇ ਕਿਹਾ, ਆਪਦੀ ਮੰਮੀ ਨੂੰ ਜਾ ਕੇ ਅੰਦਰ ਕਹਿੰਦੀ ਆ ਵੀ ਤੁਹਾਨੂੰ ਇਹੀ ਮਿਲੀ, ਵੀ ਤੁਹਾਨੂੰ ਇੰਨੀ ਕਾਲੀ ਜਨਾਨੀ ਮਿਲੀ, ਕਹਿੰਦੀ ਮੇਰੇ ਭਰਾ ਵਾਸਤੇ ਵੀ ਕੋਈ ਇੱਦੋਂ ਵਧੀਆ ਨਹੀਂ ਮਿਲਦੀ ਸੀਗੀ ਤੁਹਾਨੂੰ, ਅਤੇ ਤੁਸੀਂ ਇਹਨੂੰ ਕਿਵੇਂ ਰੱਖੀ ਬੈਠੇ ਹੋ ਘਰ 'ਚ, ਹੈ ਨਾ। ਅਤੇ ਇਹ ਘਰ ਦੇ ਤਾਂ ਕੰਮ 'ਤੇ ਗਏ ਹੋਏ ਸੀ, ਅਤੇ ਉਹਦੀ ਮੰਮੀ ਕਹਿਣ ਲੱਗ ਗਈ ਚਲੋ ਕੋਈ ਨਾ ਪੁੱਤ, ਵੀ ਮੁੰਡੇ ਦਾ ਘਰ ਵਸ ਗਿਆ ਫੇਰ ਕੋਈ ਗੱਲ ਨਹੀਂ। ਅਤੇ ਬਸ ਉਹ ਤੋਂ ਬਾਅਦ ਮੇਰੀ ਨਣਦ ਨੇ ਫਿਰ ਘਰੋਂ ਕੱਢਿਆ ਆਪਾਂ ਨੂੰ। ਕੋਈ ਉਹਦਾ ਘਰ ਨਹੀਂ ਸੀਗਾ, ਦੋ ਥਾਂ ਘਰ ਵਿਖਾਇਆ ਸੀਗਾ ਅਤੇ ਉਹਨਾਂ ਦੋਨਾਂ ਘਰਾਂ ਦੇ ਵਿੱਚੋਂ ਕੋਈ ਉਹਦਾ ਆਪਦਾ ਘਰ ਨਹੀਂ ਸੀਗਾ। ਅਤੇ 3500 ਦੇ ਵਿੱਚ ਨਾ ਉਹਨੇ, ਉਹਨਾਂ ਟਾਈਮਾਂ ਦੀ ਗੱਲ ਆ, ਬਹੁਤ ਪਹਿਲਾਂ ਦੀ ਗੱਲ ਆ ਇਹ, 3500 'ਚ ਉਹਨੇ ਲੈਤਾ ਸੀ ਗਹਿਣੇ ਆਪਦੇ ਭਰਾ ਤੋਂ ਚਵਾਰਾ, ਅਤੇ ਮੁੜ ਕੇ ਉਹਦੇ ਭਰਾ ਨੇ ਨਾ ਵੀ ਕਿਸੇ ਤੋਂ ਫੜ ਕੇ 3500 ਰੁਪਇਆ ਇਹਨੂੰ ਵਾਪਸ ਕਰਤਾ ਅਤੇ ਵੀ ਸਾਨੂੰ ਕੱਢਤਾ ਸੀਗਾ ਉਹਨੇ।
ਜੀ, ਜਦੋਂ ਤੁਹਾਡੀ ਨਨਾਣ ਨੇ ਤੁਹਾਨੂੰ ਆ ਕੇ ਕਿਹਾ ਕਿ ਤਾਂ ਕਾਲੀ ਜੀ ਆ, ਕਿ ਮੇਰੇ ਭਰਾ ਨੂੰ ਇਹੀ ਲੱਭੀ, ਫਿਰ ਉਸ ਟਾਈਮ ਮਨ 'ਤੇ ਕੀ ਬੀਤ ਰਹੀ ਸੀ ਤੁਹਾਡੇ?
ਬਸ ਉਦੋਂ ਕੀ ਬੀਤਣੀ ਸੀਗੀ ਜੀ, ਬਸ ਤੁਹਾਨੂੰ ਵੀ ਪਤਾ ਹੀ ਹੁਣ ਹੈ ਨਾ ਵੀ ਕੀ ਬੀਤਦੀ ਹੁੰਦੀ ਆ ਉਹਨਾਂ ਟਾਈਮਾਂ 'ਤੇ, ਵੀ ਐਡੀ ਪਤਾ ਹੀ ਨਹੀਂ ਵੀ ਮੈਂ ਰੱਬ ਦੇ ਹੈ ਨਾ ਕੀ ਕੋਈ ਮਾੜੇ ਕਰਮ ਆਪਾਂ ਕੀਤੇ ਹੋਣਗੇ ਵੀ ਜਿਹੜੇ ਦੁੱਖ ਸੀਗੇ ਆਪਾਂ ਪੂਰੇ ਕੱਟ ਲਏ। ਵੀ ਹੁਣ ਮੈਂ ਕਹਿਣ ਦਾ ਮਤਲਬ ਵੀ ਹੁਣ ਮੈਨੂੰ ਕੋਈ ਦੁੱਖ ਨਹੀਂ ਗਾ, ਮੈਂ ਸੁਖੀ ਹਾਂ ਬਹੁਤ ਜ਼ਿਆਦਾ। ਅਤੇ ਮੇਰੇ ਜਿਹੜੇ ਆ ਹਸਬੈਂਡ ਆ ਬਹੁਤ ਵਧੀਆ ਵਿਚਾਰੇ, ਬਹੁਤ ਹੀ ਸਾਥ ਦਿੰਦੇ ਆ ਅਤੇ ਬਹੁਤ ਹੀ ਵਧੀਆ, ਸਾਰੇ ਵਧੀਆ ਸਾਥ ਦਿੰਦੇ ਆ। ਮੇਰੇ ਸਹੁਰੇ ਵੀ ਬਹੁਤ ਵਧੀਆ ਨੇ।
ਤੇ ਇੰਨੀ ਤੁਹਾਡੇ ਨਾਲ ਕੁੱਟਮਾਰ ਕਰਦਾ, ਤੁਸੀਂ ਇਹ ਸਹੁਰਾ ਪਰਿਵਾਰ ਦੇ ਨਾਲ ਨਹੀਂ ਗੱਲਬਾਤ ਕੀਤੀ ਸੀ?
ਨਹੀਂ, ਉਹਨਾਂ ਦੇ ਘਰ ਦੇ ਵਿੱਚ ਇਕੱਲੀ ਉਹਦੀ ਮੰਮੀ ਸੀਗੀ ਅਤੇ ਬਸ ਮੇਰਾ ਦਿਓਰ, ਕੋਈ ਨਹੀਂ ਉਹਨੂੰ ਬੁਲਾਉਂਦਾ ਚਲਾਉਂਦਾ ਸੀ। ਉਹ ਬੁਲਾਉਣ ਦੇ ਲਾਇਕ ਨਹੀਂ ਸੀ ਕਿਸੇ ਦੇ ਵੀ, ਉਹਨੂੰ ਕੋਈ ਵੀ ਨਹੀਂ ਬੁਲਾਉਂਦਾ ਚਲਾਉਂਦਾ ਸੀ ਢੰਗ ਨਾਲ। ਹਾਂਜੀ।
ਤੇ ਆਪਣੇ ਪੇਕਾ ਪਰਿਵਾਰ ਨੂੰ ਵੀ ਨਹੀਂ ਦੱਸਿਆ ਤੁਸੀਂ ਇੰਨਾ ਕੁਛ ਪਿੰਡੇ ਤੇ ਹੰਢਾਇਆ?
ਉਹ ਪਿੰਡ ਵੀ ਕੁੱਟਿਆ ਹੁੰਦਾ ਸੀ ਜਾ ਕੇ, ਜਦੋਂ ਮੈਂ ਪਿੰਡ ਜਾ ਵੜਦੀ ਸੀ ਜਾਂ ਮੈਨੂੰ ਲੈਣ ਜਾਂਦਾ ਅਤੇ ਜਾਂ ਉਹ ਕਿਉਂਕਿ ਸਾਡੇ ਪਿੰਡ ਦਾ ਜਵਾਈ ਸੀ ਨਾ ਉਹ, ਅਤੇ ਕਈ ਵਾਰੀ ਉੱਥੇ ਉਹਨਾਂ ਦੇ ਜਾਂਦਾ ਉਹ ਹੈ ਨਾ ਸਾਈਡ 'ਤੇ, ਉਹਨਾਂ ਦਾ ਘਰ ਬਾਰ ਤਾਂ ਉੱਥੇ ਪਿਆ ਸੀਗਾ, ਪਰ ਉਹ ਰਹਿੰਦੇ ਕਿਤੇ ਹੋਰ ਸੀ ਬਠਿੰਡੇ। ਅਤੇ ਉੱਥੇ ਜਾਂਦਾ, ਉੱਥੇ ਜਾ ਕੇ ਬਸ ਉਹਨੇ ਦਾਅ ਵੇਖ ਲੈਣਾ ਵੀ ਇਕੱਲੀ ਫਿਰਦੀ ਆ ਘਰੇ, ਮੰਮੀ ਪਾਪਾ ਤਾਂ ਵਿਚਾਰੇ ਹੈ ਨਾ ਵੀ ਕੰਮਾਂ ਧੰਦਾ 'ਤੇ ਗਏ ਹੁੰਦੇ ਸੀ। ਪਿੱਛੋਂ ਮੇਰੀ ਬਾਂਹ ਤੋੜ ਕੇ ਗਿਆ ਡਾਂਗ ਮਾਰ ਕੇ ਉਹ। ਹਾਂਜੀ।
ਤੇ ਫਿਰ ਤੁਹਾਡੇ ਮੰਮੀ ਡੈਡੀ ਨੇ ਨਹੀਂ ਪੁੱਛਿਆ ਬਾਂਹ ਕਿਵੇਂ ਟੁੱਟ ਗਈ ਤੁਹਾਡੀ?
ਮੰਮੀ ਨੇ ਪੁੱਛਿਆ, ਪਾਪਾ ਨੇ ਪੁੱਛਿਆ, ਉਹਨਾਂ ਨੂੰ ਪਤਾ ਹੀ ਸੀ ਵੀ ਉਹ ਆਇਆ ਸੀਗਾ, ਅਤੇ ਫਿਰ ਆਂਢੀ ਗੁਆਂਢੀਆਂ ਨੇ ਦੱਸਤਾ ਵੀ ਐਂ ਕਰਕੇ ਭਾਈ ਉਹ ਆਇਆ ਸੀ ਅਤੇ ਵੀ ਕੁੱਟਮਾਰ ਕਰ ਗਿਆ ਕੁੜੀ ਨੂੰ।
ਨਾਲੇ ਤੁਹਾਨੂੰ ਵੀ ਪਤਾ ਹੀ ਉਦੋਂ ਹੈ ਨਾ 14-15 ਸਾਲ ਦੀ ਉਮਰ 'ਚ ਉਹਨਾਂ ਟਾਈਮਾਂ 'ਚ ਕੁੜੀਆਂ ਨੂੰ ਇੰਨੀ ਨਹੀਂ ਇਜਾਜ਼ਤ ਹੁੰਦੀ ਸੀਗੀ ਵੀ ਇਹ ਤਾਂ ਮੈਂ ਹੁਣ ਬਸ ਕਹਿਣ ਦਾ ਮਤਲਬ ਵੀ ਮੈਂ ਪਹਿਲਾਂ ਦੁਖੀ ਸੀਗੀ, ਮੈਂ ਤਾਂ ਉਹ ਗੁੱਭ ਘਲਾਟ ਹੁਣ ਕੱਢ ਰਹੀ ਹਾਂ ਬਸ। ਆਪਾਂ ਤਾਂ ਹੁਣ ਵੀ ਇੱਕ ਜੀਣ ਦਾ ਤਰੀਕਾ ਹੀ ਮੈਨੂੰ ਅਸਲ ਵਿੱਚ ਹੁਣ ਪਤਾ ਲੱਗਿਆ ਵੀ ਐਂ ਜ਼ਿੰਦਗੀ ਜੀਣੀ ਚਾਹੀਦੀ ਹੈ ਬੰਦੇ ਨੂੰ। ਵੀ ਪਹਿਲਾਂ ਤਾਂ ਆਪਾਂ ਨੂੰ ਮੈਂ ਬਹੁਤ ਕੈਦ ਕੱਟ ਲਈ, ਕਿਸੇ ਕੋਲੇ ਖੜ੍ਹਨ ਨਹੀਂ ਦੇਣਾ, ਕਿਸੇ ਕੋਲੇ ਬਹਿਣ ਨਹੀਂ ਦੇਣਾ, ਬਿਲਕੁਲ ਹੀ ਕਿਸੇ ਕੋਲੇ ਖੜ੍ਹਨ ਨਹੀਂ ਸੀ ਦਿੰਦਾ, ਨਾ ਕਿਸੇ ਕੁੜੀ ਬੁੜੀ ਨੂੰ ਬੁਲਾਉਣ ਦਿੰਦਾ ਸੀਗਾ। ਵੀ ਇਹੋ ਜਿਹਾ ਇਨਸਾਨ ਸੀ। ਅੱਜ ਉਹ ਅੱਖਾਂ ਤੋਂ ਅੰਨ੍ਹਾ ਹੋਇਆ ਫਿਰਦਾ। ਅਤੇ ਪਰ ਜਿਨ੍ਹਾਂ ਨੇ ਵੀ ਮੇਰੇ ਨਾਲ ਕੀਤੀਆਂ, ਮੇਰੇ ਵਿਚੋਲਿਆਂ ਨੇ ਮੇਰੇ ਨਾਲ ਕੀਤੀਆਂ, ਉਹਨਾਂ ਦਾ ਵੀ ਬੁਰਾ ਹਾਲ ਹੀ ਆ। ਅਤੇ ਉਹਨਾਂ ਨੇ ਵੀ ਬਹੁਤ ਭੈੜੀ ਮੌਤ ਮਿਲੀ ਆ ਉਹਨਾਂ ਨੂੰ। ਵੀ ਜਾਣਾ ਸਭ ਨੇ ਇੱਕ ਦਿਨ ਉੱਥੇ ਆ, ਮੈਂ ਵੀ ਉੱਥੇ ਹੀ ਜਾਣਾ, ਪਰ ਐਂ ਨਹੀਂ ਬੰਦੇ ਨਾਲ ਹੈ ਨਾ, ਐਵੇਂ ਨਹੀਂ ਜਾਣਾ ਚਾਹੀਦਾ। ਪਰ ਉਹਨਾਂ ਨੂੰ ਤਾਂ ਬੜੀ ਭੈੜੀ ਮੌਤ ਆਈ ਆ।
ਜਦੋਂ ਤੁਹਾਡਾ ਹਸਬੈਂਡ ਤੁਹਾਡੇ ਸਾਹਮਣੇ ਦੂਸਰੀ ਜਨਾਨੀ ਲੈ ਕੇ ਆਉਂਦਾ ਸੀ, ਉਸ ਟਾਈਮ ਕੀ ਬੀਤ ਰਹੀ ਸੀ ਦਿਲ ਤੇ ਤੁਹਾਡੇ?
ਦਿਲ 'ਤੇ ਤਾਂ ਬਸ ਕੀ ਬੀਤਣੀ ਆ ਜੀ। ਮੈਨੂੰ ਕਹਿ ਦਿੰਦਾ ਸੀਗਾ ਵੀ ਕਿਸੇ ਨੂੰ ਦੱਸਣਾ ਨਹੀਂ, ਤੂੰ ਜੇ ਦੱਸੇਂਗੀ ਤਾਂ ਮੈਂ ਤੇਰੇ ਵੀ ਤੈਨੂੰ ਕੁੱਟ ਮਾਰ, ਤੈਨੂੰ ਲਾਈਟ ਨਾ ਲਾਊਂਗਾ, ਤੈਨੂੰ ਕੁੱਟੂੰਗਾ, ਤੈਨੂੰ ਐਂ ਕਰ ਦੂੰਗਾ, ਤੇਰੇ ਪਿਓ ਦੀ ਮੈਂ ਤੇਰੇ ਪਿਓ ਨੂੰ ਮਾਰੂੰਗਾ। ਮੈਨੂੰ ਐਂ ਸੀ, ਮੇਰਾ ਪਿਓ ਮੇਰਾ ਬਾਹਲਾ ਕਰਦਾ ਸੀ, ਵਿਚਾਰਾ ਗਰੀਬ ਸੀਗਾ। ਇੱਕ ਵਾਰੀ ਉਹਦੇ ਵੀ ਦਾੜੀ ਨੂੰ ਹੱਥ ਪਾ ਲਿਆ ਸੀ ਮੇਰੇ ਪਿਓ ਦੇ ਵੀ ਵਿਚਾਰੇ ਦੇ। ਅਤੇ ਬਸ ਗੰਦਾ ਹੀ ਸੀ ਬੰਦਾ, ਕਹਿਣ ਦਾ ਮਤਲਬ ਜੀ ਬਹੁਤ ਜ਼ਿਆਦਾ ਗੰਦਾ ਸੀ।
ਜੀ। ਤੇ ਜਿਸ ਤਰ੍ਹਾਂ ਦੀ ਦਾਦੇ ਪੇਕੀ 5 ਸਾਲ ਤੁਸੀਂ ਅਲੱਗ ਰਹੇ ਸੀਗੇ ਆਪਣੇ ਹਸਬੈਂਡ ਤੋਂ, ਵਿਆਹ ਕਰਾਉਣ ਤੋਂ ਬਾਅਦ ਵੀ ਘਰੇ ਵੀ ਨਹੀਂ ਤੁਸੀਂ ਦੱਸਿਆ, ਉਹ ਹਾਲਾਤ ਕਿਹੋ ਜਿਹੇ ਸੀਗੇ ਤੁਹਾਡੇ?
ਹਾਂਜੀ। ਹਾਂਜੀ। ਉਹ ਤਾਂ ਬਾਹਲੇ ਹੀ ਬੇਕਾਰ ਸੀਗੇ ਜੀ। ਮੈਥੋਂ ਘਰਾਂ 'ਚ ਲੋਕਾਂ ਨੇ ਕੰਮ ਕਰਾਉਣਾ ਅਤੇ ਮੈਂ ਤਾਂ ਆਪਦਾ ਬੱਚਾ ਤਾਂ ਪਾਲਣਾ ਹੀ ਸੀ, ਛੋਟਾ ਸੀ ਵਿਚਾਰਾ। ਅਤੇ ਬਸ ਇੱਕ ਰੋਟੀ ਪਿੱਛੇ ਮੇਰੇ ਤੋਂ ਬਸ ਉਹਨਾਂ ਨੇ ਭਾਂਡੇ ਧਵਾਉਣੇ ਕਿਸੇ ਨੇ। ਜਦੋਂ ਰੋਟੀ ਦੇਣੀ ਸਾਨੂੰ, ਇੱਕ ਟਾਈਮ ਦੀ ਰੋਟੀ ਮਿਲਦੀ ਸੀ, ਉਦੋਂ ਉਹਨਾਂ ਨੇ ਗੱਲਾਂ ਕਰਨੀਆਂ, ਕਹਿੰਦੇ ਇਹ ਤਾਂ ਬਾਹਲਾ ਖਾਂਦੇ ਆ ਮਾਂ ਪੁੱਤ, ਵੀ ਸਾਰਾ ਦਿਹਾੜੀ ਸਾਥੋਂ ਕੰਮ ਕਰਾਈ ਜਾਂਦੇ। ਫਿਰ ਉਹਨਾਂ ਨੇ ਐਂਡ 'ਤੇ ਸਾਨੂੰ ਫਿਰ ਹੁਣ ਐਡੀ ਤਾਂ ਮੈਂ ਵੀ ਨਹੀਂ ਸੀਗੀ ਪਾਗਲ ਹੈ ਨਾ। ਅਤੇ ਫਿਰ ਅਸੀਂ ਇੱਕ ਵਾਰੀ ਰੋਟੀਆਂ ਫੜ ਲੈਂਦੇ ਸੀਗੇ ਮਾਂ, ਬਾਅਦ 'ਚ ਮੈਂ ਨਹੀਂ ਰੋਟੀ ਦਾ ਨਹੀਂ, ਮੈਂ ਕਹਿੰਦੀ ਸੀ ਵੀ ਸਾਨੂੰ ਰੋਟੀ ਹੋਰ ਦੇ ਦਿਓ। ਇੱਕ ਦਿਨ ਮੈਂ ਆਪ ਸੁਣ ਲਿਆ ਸੀਗਾ ਇਹ ਗੱਲ ਕਹਿੰਦਿਆਂ ਨੂੰ, ਫਿਰ ਮੈਂ ਨਹੀਂ ਕਿਹਾ ਵੀ ਮੈਨੂੰ ਰੋਟੀ ਦੇ ਦਿਓ ਤੁਸੀਂ।
ਜੀ। ਤੇ ਫਿਰ ਤੁਸੀਂ ਆਪਣੇ ਘਰੇ ਕਿਉਂ ਨਹੀਂ ਦੱਸਿਆ ਆਪਣੇ ਮੰਮੀ ਡੈਡੀ ਨੂੰ ਕਿ ਮੈਂ ਅਲੱਗ ਰਹਿ ਰਹੀ ਆਪਣੇ ਘਰ ਵਾਲੇ ਤੋਂ, ਤੁਸੀਂ ਮੇਰਾ ਵਿਆਹ ਤਾਂ ਕਰ ਦਿੱਤਾ?
ਨਹੀਂ ਘਰੇ ਫਿਰ ਨਹੀਂ, ਫਿਰ ਘਰੇ ਕਿਹਨੂੰ ਦੱਸਦੇ ਹਨਾ। ਭਰਾ ਮੇਰੇ ਵਿਚਾਰੇ ਉਹ ਵੀ ਗਰੀਬ ਸੀਗੇ, ਆਪਦਾ ਆਪ ਸੰਭਾਲਦੇ ਸੀ। ਮੰਮੀ ਮੇਰੀ ਵਿਚਾਰੀ ਉਹ ਕਦੇ ਕਿੱਥੇ ਰਹਿ ਕੇ ਟਾਈਮ ਪਾਸ ਆਪਦਾ ਕਰਦੀ ਸੀ, ਕਦੇ ਕਿੱਥੇ। ਮੈਂ ਕਿਹਨੂੰ ਦੱਸਦੀ? ਤੁਹਾਨੂੰ ਪਤਾ ਅੱਜ ਕੱਲ੍ਹ ਤਾਏ ਚਾਚੇ ਕੋਈ ਨਹੀਂ ਕਿਸੇ ਦਾ।
ਜੀ।
ਨਹੀਂ, ਕਿਸੇ ਨੇ ਨਹੀਂ ਮੇਰੇ ਤਾਏ ਚਾਚਿਆਂ ਨੇ ਵੀ ਕਿਸੇ ਨੇ ਵੀ ਨਹੀਂ ਬਾਂਹ ਫੜੀ। ਕੌਣ ਆ ਕਿਸੇ ਦਾ? ਕੋਈ ਨਹੀਂ ਕਿਸੇ ਦਾ। ਸਭ ਸਗੋਂ ਤਾੜੀਆਂ ਮਾਰ ਕੇ ਹੱਸਦੇ ਹੁੰਦੇ ਸੀ।